ਧੀਆਂ ਬਾਝੋਂ ਸੁੰਨੇ ਵਿਹੜੇ, ਖਾਲੀ ਖੁਸ਼ੀਆਂ ਵਾਲੇ ਖੇੜੇ। ਇਹ ਮਾਪਿਆਂ ਦੇ ਦਿਲ ਤੇ ਕਰਦੀਆਂ ਰਾਜ ਹੁੰਦੀਆਂ ਨੇ। ਓ ਧੀਆਂ ਸਿਰ ਤੇ ਭਾਰ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਓ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਉਹ ਸਿਰ ਦਾ ਤਾਜ ਹੁੰਦੀਆਂ ਨੇ।
ਇਸ ਦੁਨੀਆ ਦੀਆਂ ਅਜਬ ਨੇ ਸੋਚਾਂ, ਅਜਬ ਨੇ ਗੱਲਾਂ ਬਾਤਾਂ। ਧੀ ਜੰਮਣ ਤੋਂ ਡਰਦੇ ਨੇ ਤੇ ਪੁੱਤਾਂ ਲਈ ਅਰਦਾਸਾਂ। ਕੁਦਰਤ ਵੱਲੋਂ ਬਖਸ਼ੀਆਂ ਹੋਈਆਂ ਇਹ ਅਣਮੁੱਲ ਸੁਗਾਤਾਂ। ਪ੍ਰੀਤ ਭਾਗੀ ਕੇ ਧੀਆਂ ਵੀ ਤਾਂ ਹੁੰਦੀਆਂ ਰੱਬ ਦੀਆਂ ਦਾਤਾਂ।